ਸਾਡੇ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਛੇ ਮਹੀਨੇ ਤੋਂ ਪ੍ਰੋਬਲਮ ਹੈ, ਤਿੰਨ ਮਹੀਨੇ ਤੋਂ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਪਈ ਹੈ ਤੇ ਸਾਡੇ ਐਮਸੀ ਸਾਹਿਬ ਕੁਛ ਨਹੀਂ ਕਰਦੇ ਪਏ। ਨਾ ਉਹ ਪਾਣੀ ਦਾ ਟੈਂਕ ਭੇਜਦੇ ਆ, ਨਾ ਕੁਛ ਭੇਜਦੇ ਆ। ਬਾਹਰ ਵਾਲੇ ਹੋਰ ਕੋਈ ਆਪ ਪਾਰਟੀ ਵਾਲੇ ਭੇਜਦੇ ਪਏ ਆ ਪਾਣੀ ਸਾਨੂੰ। ਉਹਨਾਂ ਨੇ ਕੋਈ ਨਹੀਂ ਦੇਖਦੇ ਕਿ ਇਹਨਾਂ ਨੂੰ ਪਾਣੀ ਦੀ ਜ਼ਰੂਰਤ ਹੈ ਚਾਹੇ ਕੋਈ ਹੈ। ਉਹਨਾਂ ਨੇ ਕੁਛ ਨਹੀਂ ਕਰਨਾ ਸਾਡੇ ਵਾਸਤੇ। ਬਸ ਉਹ ਆਉਂਦੇ ਆ, ਨਿਕਲ ਜਾਂਦੇ ਆ। ਰਾਤੀ ਤਿੰਨ ਤਿੰਨ ਵਜੇ ਆ ਕੇ ਗੇਟ ਖੜਕਾਉਂਦੇ ਆ ਬਸ ਲੋਕਾਂ ਦਾ ਕਿ ਪਾਣੀ ਭਰ ਲਓ, ਪਾਣੀ ਪਿੱਛੋਂ ਆਏ ਨਹੀਂ ਕਰਦਾ ਹੁੰਦਾ।
ਕੌਣ ਕਹਿੰਦਾ ਜੀ?
ਐਮਸੀ ਸਾਹਿਬ ਜਿਹੜੇ, ਹਾਂ।
ਕੀ ਨਾਮ ਸੀ?
ਲਾਡੀ।
ਉਹਦੀ ਆਪ ਐਮਸੀ ਨੇ ਜਾਂ ਮਿਸ?
ਆਪ ਉਹਨਾਂ ਦੀ ਮਿਸਿਸ ਹੈ, ਆਂਦੇ ਆਪ ਹੈ, ਮਿਸਿਸ ਉਹਨਾਂ ਦੀ ਨਹੀਂ ਆਂਦੀ ਹੈਗੀ, ਉਹਨਾਂ ਦੀ ਵਾਈਫ ਨਹੀਂ ਆਂਦੀ ਹੈਗੀ ਆਪ।
ਤੇ ਕੀ ਤੁਹਾਡੀ ਕੀ ਮੰਗ ਹੈਗੀ ਹੈ?
ਸਾਡੀ ਇਹ ਮੰਗ ਹੈ ਕਿ ਸਾਨੂੰ ਪਾਣੀ ਦਾ ਕੋਈ ਹੱਲ ਕੀਤਾ ਜਾਵੇ, ਜਾਂ ਤਾਂ ਸਾਨੂੰ ਵਾਟਰ ਸਪਲਾਈ ਦਾ ਪਾਣੀ ਦਿੱਤਾ ਜਾਵੇ ਜਾਂ ਬੋਰ ਕਰਵਾਇਆ ਜਾਵੇ ਕੁਝ ਨਾ।
ਜਿਹੜਾ ਟੈਂਕਰ ਇੱਥੇ ਆਇਆ, ਕਿਹਦੇ ਵੱਲੋਂ ਇੱਥੇ?
ਇਹ ਆਪ ਵਾਲੇ ਵੱਲੋਂ, ਉਹ ਸਾਨੂੰ ਰੈਗੂਲਰ ਪਾਣੀ ਦਿੰਦੇ ਪਏ ਆ।
ਕੀ ਮੰਗ ਹੈ ਡੀਸੀ ਸਾਹਿਬ ਨੂੰ ਤੁਹਾਡੀ?
ਸਾਨੂੰ ਇਹੀ ਮੰਗ ਹੈ ਕਿ ਸਾਨੂੰ ਪਾਣੀ ਦਿੱਤਾ ਜਾਵੇ, ਸਾਨੂੰ ਛੇ ਮਹੀਨੇ ਤੋਂ ਪ੍ਰੋਬਲਮ ਹੈ ਪਾਣੀ ਦੀ, ਸਾਡਾ ਕੋਈ ਪਾਣੀ ਦਾ ਹੱਲ ਕੀਤਾ ਜਾਵੇ, ਬੋਰ ਕੀਤਾ ਜਾਵੇ।
ਮੇਨ ਸਮੱਸਿਆ ਹੈ ਕੀ ਹੈ? ਮੇਨ ਸਮੱਸਿਆ ਹੈ ਕੀ ਹੈ ਪਾਣੀ ਦੀ?
ਕਹਿੰਦੇ ਆ ਕਿ ਪਾਈਪਾਂ ਵਗੈਰਾ ਦੀ ਹੈ ਕੁਛ, ਹੁਣ ਪਤਾ ਨਹੀਂ ਹੈ ਤੇ ਉਹਨਾਂ ਨੂੰ ਐਮਸੀ ਸਾਹਿਬ ਨੂੰ ਪਤਾ ਹੋਏਗਾ ਨਾ ਕੀ ਹੈ, ਉਹ ਆ ਕੇ ਦੇਖਣ। ਪਟਵਾਉਂਦੇ ਕਿਤੋਂ ਨਹੀਂ ਹੈਗੇ। ਹੁਣ ਇੱਕ ਥੋੜਾ ਜਿਹਾ ਕਰਵਾਇਆ ਹੈਗਾ, ਬੋ- ਅਹ ਪਟਵਾਇਆ ਥੋੜੀ ਜਿਹੀ ਜਗ੍ਹਾ, ਬਾਕੀ ਉਹਨਾਂ ਨੇ ਕੁਛ ਨਹੀਂ ਕੀਤਾ ਕਦੀ ਵੀ, ਤਿੰਨ ਚਾਰ ਮਹੀਨੇ ਤੋਂ ਕੁਛ ਨਹੀਂ ਕਰਦੇ ਪਏ।
ਇਹ ਜੀ ਕੋਈ ਅ, ਭਈਆ ਤਿੰਨ ਮਹੀਨੇ ਤੋਂ ਨਾ ਇਹ ਇਹ ਸਮੱਸਿਆ ਮੁਸਲਸਲ ਚੱਲ ਰਹੀ ਹੈ ਔਰ ਇਹ ਟੈਂਕਰ ਆਂਦਾ ਹੈ ਔਰ ਇਹ ਪਾਣੀ ਦਿੰਦਾ ਹੈ। ਇਹ ਦੱਸ ਰਹੇ ਨੇ ਕਿ ਆਮ ਆਦਮੀ ਪਾਰਟੀ ਵੱਲੋਂ ਇਹ ਟੈਂਕਰ ਲਵਾਇਆ ਗਿਆ ਹੈ ਤੇ ਉਹ ਪਾਣੀ ਦੇ ਰਹੇ ਹੈ ਕਿ ਹਾਲਾਂਕਿ ਜਿਹੜੇ ਮੌਜੂਦਾ ਐਮਸੀ ਸਾਹਿਬ ਨੇ, ਉਹਨਾਂ ਦੇ ਕਰਕੇ ਅ, ਮਤਲਬ ਕਿ ਇਹ ਦਿੱਕਤ ਆ ਗਈ ਹੈ। ਅਸੀਂ ਗੱਲ ਕੀਤੀ ਹੈ, ਉਹ ਕਹਿੰਦੇ ਨੇ ਕਿ ਜੀ ਆਪਣੇ ਪਾਣੀ ਦਾ ਬੰਦੋਬਸਤ ਜਿਹੜਾ ਹੈ, ਇਹ ਤੁਸੀਂ ਆਪਣੇ ਆਪਣਾ ਆਪ ਹੀ ਕਰਨਾ ਹੈ, ਹੈ ਨਾ ਜੀ? ਕਿਉਂਕਿ ਅਗਰ ਇਹ ਉਹਨਾਂ ਨੇ ਆਪ ਕਰਨਾ ਹੁੰਦਾ ਤੇ ਇਹ ਬਹੁਤ ਦੇਰ ਪਹਿਲੇ ਹੋ ਗਿਆ ਹੁੰਦਾ। ਅੱਜ ਤਿੰਨ ਮਹੀਨੇ ਹੋ ਗਏ, ਜਨਤਾ ਹੁਣ ਇੰਨੀ ਗਰਮੀ ਦੇ ਵਿੱਚ ਬੇਹਾਲ ਹੈ। ਅਗਲੇ ਆਉਣ ਵਾਲੇ ਦੋ ਮਹੀਨੇ ਅ, ਬਰਸਾਤਾਂ ਦੇ ਨੇ, ਉਹ ਬਹੁਤ ਮੁਸ਼ਕਿਲ ਹੋ ਜਾਣੀ ਇਹਨਾਂ ਵਾਸਤੇ। ਇਹਨਾਂ ਦੀ ਟੈਂਕੀਆਂ ਦੇ ਵਿੱਚ ਪਾਣੀ ਨਹੀਂ ਹੈ ਜੀ, ਇਹ ਵਾਸ਼ਰੂਮ ਵੀ ਜਾ ਰਹੇ ਨੇ ਤੇ ਬਾਲਟੀਆਂ ਭਰ ਕੇ ਜਾ ਰਹੇ ਨੇ, ਹੈ ਨਾ ਜੀ? ਤੇ ਇਹ ਇਹੀ ਕੰਮ ਹੈ ਜੀ ਕਾਰਪੋਰੇਸ਼ਨ ਦਾ ਤੇ ਮਿਊਨਿਸਪਲ ਕਾਰਪੋਰੇਟਰ ਦਾ ਕਿ ਉਹ ਪਾਣੀ, ਸੀਵਰੇਜ, ਇਹਨਾਂ ਦੀ ਸਰਵਿਸਿਜ਼ ਪ੍ਰੋਪਰਲੀ ਦੇਵੇ। ਜੇ ਉਹੀ ਨਹੀਂ ਮਿਲਣੀ ਤੇ ਫਿਰ ਕੋਈ ਫਾਇਦਾ ਨਹੀਂ ਹੈ ਨਾ ਜੀ। ਹਾਂਜੀ।
ਕੀ ਹੱਲ ਕਿਸ ਤਰ੍ਹਾਂ ਹੋ ਸਕਦਾ ਹੈ?
ਹੱਲ ਸਾਡੀ ਡੀਸੀ ਸਾਹਿਬ ਨਾਲ ਇਹੀ ਮੰਗ ਹੈ ਕਿ ਇਸ ਗਲੀ ਦੇ ਵਿੱਚ, ਇਹ ਗਲੀ ਅਕੇਲੀ ਨਹੀਂ ਹੈ, ਦੋ ਅ, ਦੋ ਗਲੀਆਂ ਕਨੈਕਟਡ ਇਹਦੇ ਨਾਲ ਹੋਰ ਨੇ ਜਿਨ੍ਹਾਂ ਦੇ ਵਿੱਚ ਪਾਣੀ ਨਹੀਂ ਹੈ। ਇੱਥੇ ਇੱਕ ਛੋਟਾ ਜਿਹਾ ਬੋਰ ਕਰਾਇਆ ਜਾਏ ਤੇ ਉਹ ਬੋਰ ਚਾਹੇ ਗਲੀ ਦੇ ਵਿੱਚ ਕਰਤਾ ਜਾਏ। ਇੱਥੇ ਸਾਰੇ ਰਾਜੀ ਨੇ ਕਿ ਕਿਸੇ ਦੇ ਵੀ ਬੂਹੇ ਦੇ ਅੱਗੇ ਬੋਰ ਕ- ਕਰਵਾ ਦਿਓ, ਕੋਈ ਇਸ਼ੂ ਨਹੀਂ ਹੈ। ਭਾਵੇਂ ਸਾਡੇ ਬੂਹੇ ਦੇ ਅੱਗੇ ਬੋਰ ਕਰਵਾ ਦਿਓ, ਕੋਈ ਇਸ਼ੂ ਨਹੀਂ ਹੈ। ਪਾਣੀ ਪ੍ਰੋਪਰਲੀ ਆਉਣਾ ਚਾਹੀਦਾ। ਉਹ ਬੋਰ ਦਾ ਪਾਣੀ ਕਿਸੇ ਹੋਰ ਕਿਸੇ ਗਲੀ ਨੂੰ ਵੀ ਦੇਣਾ ਹੈ, ਕੋਈ ਇਸ਼ੂ ਨਹੀਂ ਹੈ ਨਾ ਜੀ। ਇੱਕ ਬੋਰ ਪਿੱਛੇ ਹੋਇਆ ਹੋਇਆ ਹੈ, ਉਹ ਲੋਕੀ ਕਹਿੰਦੇ ਕਿ ਤੁਹਾਨੂੰ ਇਹ ਅਸੀਂ ਲਾਤੇ ਲੱਤ ਉਹ ਅ, ਕਹਿੰਦੇ ਕਿ ਇਹ ਹਾਂ, ਬੰਟੀ ਨੇ, ਅ, ਮਤਲਬ ਇੱਕ ਦੂਜੇ ਦਾ ਨਾਂ ਲੈਂਦੇ ਕਿ ਫਲਾਣੇ ਨੇ ਕਰਵਾਇਆ, ਬਿੱਜ ਦੇ ਟਾਈਮ ਤੇ ਕਰਾਇਆ, ਅਸੀਂ ਜੀ ਪਾਣੀ ਨਹੀਂ ਦੇਣਾ।
ਬੰਟੀ ਨੇ ਕਰਾਇਆ ਸੀ।
ਦੇਖੋ ਜੀ, ਇਹ ਤੇ ਮਤਲਬ ਕਿ ਇਹ ਉਹ ਹਾਲਾਤ ਹੈ ਕਿ ਇਹ ਕਿ ਪਾਣੀ ਪੀਣਾ ਮੁਹਾਲ ਹੋਇਆ ਹੋਇਆ ਇਹਨਾਂ ਦਾ।
ਪਾਣੀ ਦੀ ਬੜੀ ਮੁਸ਼ਕਲ ਹੈਗੀ ਹੈ ਤੇ ਸਾਡੇ ਕੋਲ ਢੋਇਆ ਨਹੀਂ ਜਾਂਦਾ ਪਾਣੀ ਤੇ ਨਾ ਹੀ ਘਰ ਆਉਂਦਾ, ਤੇ ਜੇ ਤੁਸੀਂ ਕਹੋ ਇੱਥੋਂ ਪ- ਇੱਥੋਂ ਲੈ ਜਾਓ, ਉਹ ਸਾਡੇ ਵੱਸ ਦਾ ਨਹੀਂ।
ਜੀ ਜੀ।
ਪੁੱਛ ਲਓ ਇਹਨਾਂ ਨੂੰ, ਮੈਂ ਤੇ ਢੋ ਹੀ ਨਹੀਂ ਸਕਦੀ ਕਿਉਂਕਿ ਮੇਰੀ ਬਾਹਾਂ 'ਚ ਬਹੁਤ ਪੀੜ ਹੈ।
ਵਾਰਡ ਦੇ ਐਮਸੀ ਨਾਲ ਗੱਲ ਕੀਤੀ ਤੁਸੀਂ?
ਬੜੇ ਵਾਰੀ, ਉਹ ਤੇ ਘਰ ਬਹਿ ਕੇ ਚਾਹ ਪੀਣ ਨੂੰ ਬਸ ਠੀਕ ਹੈ।
ਜੀ।
ਆਹ ਜਿਹੜੀ ਗੱਲ ਆ, ਕੋਈ ਹੱਲ ਨਹੀਂ।
ਹੱਲ ਨਹੀਂ ਹੋਇਆ, ਹੱਲ ਨਹੀਂ ਹੋਇਆ ਤੁਹਾਡਾ?
ਉਹਨੂੰ ਪਤਾ ਵਾ ਕਿ ਇਹਦੇ ਕੋਲ ਪਾਣੀ ਨਹੀਂ ਧੋਤਾ ਜਾਂਦਾ, ਫਿਰ ਕਹੇਗਾ ਮੈਂ ਬਾਲਟੀਆਂ ਢੋ ਦਿਆਂ ਤੂੰ ਭਲਾ।
ਜੀ। ਅੱਛਾ।
ਐਮਸੀ ਨੇ ਮੇਰੀ ਕਿੰਨੀਆਂ ਕੁ ਬਾਲਟੀਆਂ ਢੋਣੀਆਂ ਨੇ?
ਤੁਸੀਂ ਡਿਊਟੀ ਲਗਾ ਸਕਦੇ ਹੋ ਵੈਸੇ ਉਹਦੀ, ਕਿਉਂਕਿ ਵੋਟਾਂ ਲੈਣ ਤੇ ਤੁਹਾਡੇ ਕੋਲ ਆਉਂਦੇ ਨੇ ਉਹ।
ਆ ਵੋਟ ਹੀ ਲੈਣੇ ਆ ਤੇ ਹੁਣ ਲਏਗਾ ਤਾਂ ਗੱਲ ਕ- ਦੱਸਾਂਗੇ ਨਾ, ਜੋ ਪਾਣੀ ਜਿਹੜਾ ਪਾਣੀ ਦੇਗਾ ਵੋਟ ਲਏਗਾ।
ਪਾਣੀ ਦਾ ਤਾਂ ਪ੍ਰੋਬਲਮ ਹੈ ਇੱਥੇ ਬਸ, ਹੋਰ ਤਾਂ ਇਹੀ ਹੈ ਕਿ ਛੇ ਮਹੀਨੇ ਹੋ ਗਏ ਪਾਣੀ ਲੈ ਰਿਹਾ ਇੱਥੋਂ, ਕੁਛ ਵੀ ਨਹੀਂ, ਪਾਣੀ ਦਾ ਹੱਲ ਹੋ ਨਹੀਂ ਰਿਹਾ। ਐਮਸੀ ਤਾਂ ਬਿਲਕੁਲ ਵੀ ਨਹੀਂ ਹੱਲ ਕਰੇਗਾ ਤੇ ਸਾਡੇ ਸਾਨੂੰ ਇਹੀ ਹੈ ਪਾਣੀ ਦਾ ਹੱਲ ਹੋਵੇ ਸਾਡਾ, ਬਸ ਬੋਰ ਹੋ ਜਾਏ ਜਾਂ ਤਾਂ ਕਮੇਟੀ ਦਾ ਪਾਣੀ ਆਵੇ ਸਾਨੂੰ ਕਾਰਪੋਰੇਸ਼ਨ ਤੋਂ, ਬਿਲਕੁਲ ਅਹ, ਸਹੀ ਤਰੀਕੇ ਨਾਲ ਪਾਣੀ ਆਵੇ, ਉਹ ਵੀ ਨਹੀਂ ਮਿਲ ਰਿਹਾ, ਕੁਛ ਨਹੀਂ ਹੋ ਰਿਹਾ।
ਕੀ ਕੀ ਪਰੇਸ਼ਾਨੀ ਆ ਰਹੀ ਹੈ ਇਸ ਟਾਈਮ?
ਪਰੇਸ਼ਾਨੀ ਇਹੀ ਹੈ, ਛੇ ਮਹੀਨੇ ਹੋ ਗਏ ਭਾਜੀ, ਕੋਈ ਹੱਲ ਨਹੀਂ ਹੈ ਇੱਥੇ ਹੋਇਆ।
ਦੇਖੋ, ਮੈਂ ਤੇ ਅੱਜ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਚੱਲਿਆ ਵੀ ਉੱਥੇ ਪਾਣੀ ਦੀ ਇੰਨੀ ਪ੍ਰੋਬਲਮ ਆ ਰਹੀ ਹੈ। ਔਰ ਤੁਸੀਂ ਯਕੀਨ ਮੰਨੋ ਵੀ ਸਾਨੂੰ ਅੱਜ ਤੱਕ ਕੋਈ ਕੰਪਲੇਂਟ ਕਿਸੇ ਵੀ ਵਾਰਡ ਵਾਸੀ ਨੇ ਜਾਂ ਵਾਰਡ ਦੇ ਕੌਂਸਲਰ ਨੇ ਸਾਡੇ ਤੱਕ ਨਹੀਂ ਪਹੁੰਚਾਈ। ਅਗਰ ਪਹੁੰਚਾਈ ਹੁੰਦੀ ਤੇ ਉਹ ਛੇ ਮਹੀਨੇ ਕਹਿੰਦੇ, ਕਦੀ ਕੋਈ ਛੇ ਮਹੀਨੇ ਕਹਿ ਰਿਹਾ, ਕੋਈ ਤਿੰਨ ਮਹੀਨੇ ਕਹਿ ਰਿਹਾ। ਮੈਨੂੰ ਤਾਂ ਇਉਂ ਲੱਗਦਾ ਵੀ ਐਡੀ ਕੋਈ ਲੰਬੀ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਲੰਬੀ ਹੁੰਦੀ ਤਾਂ ਹੁਣ ਤੱਕ ਸਾਡੀ ਨੌਲੇਜ 'ਚ ਹੁੰਦੀ। ਔਰ ਜਦ ਤੱਕ ਕੋਈ ਪ੍ਰੋਬਲਮ ਸਾਡੀ ਨੌਲੇਜ 'ਚ ਨਹੀਂ ਆਏਗੀ, ਅਸੀਂ ਉਹਨੂੰ ਕਿੱਦਾਂ ਸੋਲਵ ਕਰ ਪਾਵਾਂਗੇ? ਔਰ ਹੁਣ ਅੱਜ ਮੈਨੂੰ ਪਤਾ ਚੱਲਿਆ, ਮੈਂ ਬਕਾਇਦਾ ਇਹਦੇ ਵਾਸਤੇ ਇੱਕ ਟੀਮ ਦੀ ਡਿਊਟੀ ਲਗਾਉਂਦਾ ਵਾਂ ਔਰ ਮੈਂ ਸਮਝਦਾ ਵੀ ਬਹੁਤ ਜਲਦੀ ਇੱਥੋਂ ਦਾ ਜਿਹੜੀ ਸਮੱਸਿਆ ਅਸੀਂ ਹੱਲ ਕਰਦਾ ਜਾਵਾਂਗੇ। ਔਰ ਮੈਨੂੰ ਇਹ ਵੀ ਅ, ਪਤਾ ਚੱਲਦਾ ਜਿਸ ਤਰ੍ਹਾਂ ਕਨਸਪੀਰੇਸੀ ਹੁੰਦੀ ਆ, ਕਈ ਲੋਕ ਐਸੇ ਆ ਵੀ ਜਿੱਦਾਂ ਇਹ ਕਹਿ ਰਹੇ ਸਾਨੂੰ ਆਮ ਆਦਮੀ ਵਾਲੇ ਟੈਂਕਰ ਭੇਜੀ ਜਾਂਦੇ ਆ, ਐਵੇਂ ਉਹਨਾਂ ਕੋਲੋਂ ਇੱਕ ਅੱਧਾ ਟੈਂਕਰ ਭੇਜ ਕੇ ਤੇ ਉਹਨਾਂ ਕੋਲੋਂ ਕੁਹਾਇਆ ਜਾ ਰਿਹਾ ਵੀ ਉਹ ਕੰਮ ਕਰ ਰਿਹਾ, ਜਦ ਕਿ ਮੈਨੂੰ ਪੂਰਾ ਪਤਾ ਵੀ ਉਹ ਉਹ ਕੁਛ ਵੀ ਨਹੀਂ ਕਰ ਰਹੇ। ਹਮ, ਸਿਰਫ ਐਵੇਂ ਨੰਬਰ ਬਣਾਉਣ ਵਾਸਤੇ। ਜਿਸ ਤਰ੍ਹਾਂ ਅਸੀਂ ਕੋਈ ਮੇਨ ਹੋਲ ਲਾਉਂਦੇ ਹਾਂ, ਸਾਡੇ ਕੌਂਸਲਰ ਕੋਈ ਕੰਮ ਕਰਦੇ, ਉੱਥੇ ਜਾ ਕੇ ਖੜੋ ਜਾਂਦੇ ਆ, ਤੋ ਇਸ ਤਰ੍ਹਾਂ ਆਪਣੀ ਅਹ, ਆਪਣਾ ਥੋੜ੍ਹਾ ਵਰਕ ਕਰ ਰਿਹਾ, ਜਦ ਕਿ ਉਹਨਾਂ ਨੂੰ ਖੁਦ ਪਤਾ ਵੀ ਕਾਰਪੋਰੇਸ਼ਨ ਪਿਛਲੇ ਲਗਭਗ ਦੋ ਸਾਲ ਤੋਂ ਕਾਰਪੋਰੇਸ਼ਨ ਨੂੰ ਸਰਕਾਰ ਵੱਲੋਂ ਇੱਕ ਪੰਜ ਪੈਸੇ ਵੀ ਨਹੀਂ ਮਿਲੇ ਹੈਗੇ। ਸੋ ਕੋਈ ਗੱਲ ਨਹੀਂ ਹੈ, ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ, ਪਰ ਜਿਹੜੀ ਪਾਣੀ ਦੀ ਸਮੱਸਿਆ ਉੱਥੋਂ ਦੀ ਹੈਗੀ ਆ ਤੇ ਮੈਂ ਨੋਟ ਕਰ ਲੈਂਦਾ ਤੇ ਮੈਂ ਇਹਨੂੰ ਬਹੁਤ ਜਲਦੀ ਇਸ ਸਮੱਸਿਆ ਦਾ ਜਿਹੜਾ ਹੱਲ ਕਰਤਾ ਜਾਏਗਾ, ਲੋਕਾਂ ਨੂੰ ਪਾਣੀ ਪੀਣ ਨੂੰ ਸਾਫ਼ ਮਿਲੇਗਾ।